ਧੋ ਦਾਂ ਵਿਹੜਾ ਇੰਨਾ ਕੁ, ਫਿਰ ਬਾਥਰੂਮ ਧੋ ਦਾਂ। ਅੱਜ ਨਾ ਬੱਤੀ ਪੈਪ ਜਾਊਗੀ। ਆ ਦੇਖੋ ਮੋਤੀ। ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਦੱਸੋ ਜੀ ਕਿਵੇਂ? ਉਮੀਦ ਕਰਦੇ ਹਾਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਆਪਾਂ ਨਾ ਅੱਜ ਧੁੱਪ ਸੀਗੀ, ਧੁੱਪ ਦਾ ਆਪਾਂ ਲਈਏ ਲਾਹਾ, ਆਪਾਂ ਧੋਨੇ ਆ ਵਿਹੜਾ। ਤੇ ਹਜੇ ਕੱਪੜੇ ਕੁਛ ਆਪਾਂ ਧੋਤੇ ਤਾਰ ਤੇ ਕੁਛ ਹਲੇ ਨਾ ਆਪਣੇ ਮਸ਼ੀਨ 'ਚ ਪਾਏ ਪਏ ਨੇਗੇ। ਤੇ ਹੁਣ ਆਪਾਂ ਵਿਹੜਾ ਧੋਣ ਲੱਗਦੇ ਹਾਂ। ਪਹਿਲਾਂ ਆਪਾਂ ਬਾਥਰੂਮ ਧੋ ਦਈਏ ਤੇ ਨਾਲੇ ਆਪਾਂ ਧੋਈਏ ਜੀ ਵਿਹੜਾ। ਆਹ ਦੇਖੋ ਲੈ ਮੋਤੀ ਦੇ ਸਾਡੇ ਦੇ ਕੰਮ, ਬਾਹਰ ਨਾ ਖੁੱਲਾ ਰਹਿ ਗਿਆ ਫਲੱਸ਼ ਵਾਲਾ, ਚੱਬ ਦੀ ਕੱਲ ਨਵੀਂ ਲਿਆਂਦੀ ਆ। ਲਓ ਜੀ, ਆਪਾਂ ਨਾ ਪਹਿਲਾਂ ਵਿਹੜਾ ਧੋ ਲਈਏ, ਫਿਰ ਆਪਾਂ ਕੱਢਾਂਗੇ ਮਸ਼ੀਨ ਚੋਂ ਕੱਪੜੇ, ਠੀਕ ਹੈ, ਕਿਉਂਕਿ ਫਿਰ ਲਾਈਟ ਨਾ ਭੱਜੇ ਕਈ ਵਾਰ, ਵਿਹੜਾ ਆਪਣਾ ਵਿਚਾਲੇ ਰਹਿ ਜੂ, ਮਸ਼ੀਨ 'ਚ ਕੱਪੜੇ ਆਪਾਂ ਠਹਿਰ ਕੇ ਕੱਢ ਲਾਂਗੇ। ਆਪਾਂ ਵਿਹੜਾ ਧੋ ਲਈਏ, ਕਾਫੀ ਚਿਰ ਹੋ ਗਿਆ ਹੁਣ ਆਪਾਂ ਕਿਹੜਾ ਧੋਵਾਂਗੇ, ਫਿਰ ਨਾ ਆਪਣੇ ਮਹੀਨਾ ਸਾਰਾ ਲੰਘ ਜੂਗਾ ਵਿਹੜੇ ਦਾ। ਹੁਣ ਧੁੱਪਾਂ ਪੈਣ ਲੱਗ ਗਿਆ, ਰੇਤਾ ਦੇਖੋ ਕਿੰਨਾ ਰੇਤਾ ਚੜ ਰਿਹਾ, ਬਾਹਲਾ ਰੇਤਾ ਪਿਆ ਵਾ ਸੀ। ਇੱਧਰ ਕੱਚੇ ਵਿਹੜੇ ਚੋਂ ਆ ਜਾਂਦਾ ਨਾ ਰੇਤਾ। ਅੱਜ ਆਪਾਂ ਨੇ ਨਾਲੇ ਨਵਾਤੀਆਂ ਮੱਝਾਂ, ਦੇਖੋ ਮੱਝਾਂ ਬਹਿ ਗਈਆਂ ਨਹਾ ਕੇ। ਕੱਲ ਨਾ ਕੱਲ ਨਵਾਉਣੀਆਂ ਸੀ ਮੱਝਾਂ, ਨਾਲ ਆਪਾਂ ਵਿਹੜਾ ਧੋਣਾ ਸੀਗਾ। ਕੱਲ ਹਵਾ ਚੱਲਦੀ ਸੀਗੀ ਕੁਛ, ਆਪਣਾ ਕੱਲ ਖੋਆ ਕੱਢਣ ਲੱਗ ਗਏ। ਅੱਜ ਹਵਾ ਨਹੀਂ ਹੈਗੀ, ਅੱਜ ਦਿਨ ਨਿੱਘਾ ਗਾ, ਮੱਝਾਂ ਨਾ ਆਰਾਮ ਨਾਲ ਬੈਠੇ ਨੇ ਦੇਖੋ ਨਹਾ ਕੇ। ਹੁਣ ਆਪਣਾ ਦੀਵਾਲੀ ਵਰਗਾ ਧੋਤਾ ਹੋਇਆ ਸੀ ਵਿਹੜਾ ਆਪਣਾ, ਦੇਖੋ ਕਿੰਨਾ ਰੇਤਾ ਪੈ ਰਿਹਾ ਸੀ। ਹੁਣ ਵਿਹੜਾ ਸੁੱਕਣ ਲੱਗ ਜੂ, ਧੁੱਪਾਂ ਪੈਣ ਲੱਗ ਜਾਣਗੀਆਂ, ਫਿਰ ਆਪਣਾ ਨਾ ਕਾਫੀ ਚਿਰ ਲੰਘ ਜਾਊਗਾ ਵਿਹੜੇ ਦਾ। ਰੇਤਾ ਬਾਹਲਾ ਆ ਜਾਂਦਾ ਇੱਧਰ ਕੱਚੇ ਵਿਹੜੇ 'ਚ।
ਨਾਲ ਆਪਾਂ ਗੇਟ ਗੂਟ ਧੋ ਦਾਂਗੇ ਆਪਣਾ ਸਮਾਰ ਕੇ, ਨਾਲ ਆਪਾਂ ਵਿਹੜਾ ਧੋ ਦਾਂਗੇ। ਮੈਂ ਉਹ ਗੇਟ ਧੋ ਦਾਂ। ਰੇਤਾ ਨਾ ਇੰਨਾ ਨਾ ਪੈ ਰਿਹਾ ਗੇਟਾਂ ਤੇ ਵੀ। ਗੇਟਾਂ ਤੇ ਨਾ ਸਾਫ਼ ਹੋ ਗਏ। ਦੀਵਾਲੀ ਵੇਲੇ ਤਾਂ ਧੋਤੇ ਹੋਏ ਨੇ ਆਪਣੇ ਗੇਟ ਇਹ। ਦੇਖੋ ਕਿੰਨਾ ਰੇਤਾ ਚੜਿਆ ਗਿਆ। ਉਹ ਮੀਂਹ ਮੂੰਹ ਪੈ ਜਾਂਦਾ ਸੀਗਾ ਤਾਂ ਧੁੰਦ ਭਾਰੇ ਜੇ। ਚਲੋ।
ਟੌਫੀ ਪਤਾ ਨਹੀਂ ਕਾਹੀ ਦੇਗਾ ਮੇਰੇ ਰਾਜ ਮੂੰਹ ਚ ਹੋਰ ਨੂਣ ਮਿਰਚ ਵਾਲੀ। ਲਓ ਜੀ, ਇਹ ਤਾਂ ਕੰਮ ਕਰ ਕਰਕੇ ਨਾ ਥੱਕ ਗਏ, ਸਾਰੇ ਕੰਮਾਂ ਦਾ ਲੈ ਲਿਆ ਪੰਗਾ ਅੱਜ ਆਪਾਂ ਨੇ।
ਹੋ।
ਇੱਕ ਨੇ ਆਈ ਅੱਜ ਆਪਣੇ ਕੰਮ ਵਾਲੀ, ਵਿਹੜਾ ਧੋਤਾ ਪਿੱਛੋਂ, ਗੋਹਾ ਕੂੜਾ ਜਿਹੜਾ ਸ਼ਾਮ ਵੇਲੇ ਵੇਲੇ ਨੂੰ ਚੱਕਿਆ, ਦੋ ਵਜੇ ਗੋਹਾ ਕੂੜਾ ਚੱਕਿਆ ਜਾ ਅਮਰਜੀਤ ਦੇ ਲੈ ਮੈਂ, ਕਿਉਂ ਸਵੇਰੇ ਪਹਿਲਾਂ ਵਿਹੜਾ ਧੋਣ ਲੱਗੀ, ਇੱਧਰ ਫਿਰ ਸਾਰੇ ਝਾੜੂ ਪੋਚਾ ਕੀਤਾ, ਕੱਪੜੇ ਅੱਜ ਬਾਹਲੇ ਹੋ ਗਏ ਕਿ ਧੋਣ ਵਾਲੇ ਆਪਣੇ।
ਹਾਂ। ਹੋਰ। ਹੋਰ ਅਸੀਂ ਤਾਂ ਆਪ ਅੱਜ ਕਿਸੇ ਦਾ ਸ਼ਗਨ ਪੈਂਦਾ ਸੀ, ਸ਼ਗਨ ਤੇ ਗਏ।
ਅੱਛਾ,
ਉੱਥੇ ਰਸਮ ਹੁੰਦੀ ਸੀਗੀ, ਹਲਦੀ ਰਸਮ।
ਕਿੱਥੇ ਆਪਣੀ ਉਰੀ?
ਉਹਦੇ ਭਿੱਖੀ 'ਚ।
ਅੱਛਾ,
ਉੱਥੇ ਸ਼ਗਨ ਤੇ ਗਏ, ਉੱਧਰ ਜਾ ਕੇ ਆਏ, ਉਹਨਾਂ ਨੇ ਆਖਿਆ ਪੀਲਾ ਸੂਟ ਪਾ ਕੇ ਆ।
ਹਾਂ ਹਲਦੀ ਤੇ ਨਾ
ਹਾਂ, ਫਿਰ ਆ ਪੀਲਾ ਸੂਟ ਪਾ ਕੇ ਗਈ ਮੈਂ ਦੁਬਾਰੀ ਉਹ ਲਾ ਕੇ।
ਸਬਜ਼ੀ ਬਣਾਵਾਂਗੇ ਆਪਾਂ ਗਾਜਰਾਂ ਮਟਰ। ਤੇ ਹੁਣ ਦੇਖ ਲਓ, ਹੁਣ ਸਬਜ਼ੀ ਕੱਟਣ ਦਾ ਹਜੇ ਟਾਈਮ ਮਿਲਿਆ ਆਪਾਂ ਨੂੰ। ਅੱਜ ਇੰਨੇ ਕੱਪੜੇ ਹੋ ਗਏ, ਵਿਹੜਾ ਹੋ ਗਿਆ, ਪੋਚੇ ਮੱਝਾਂ ਵਾਲਾ, ਅੱਜ ਤਾਂ ਜ਼ਮੀਨਾਂ ਥੱਕ ਗਏ, ਬੇਵਾਹ ਹੋ ਗਈ ਕੰਮ ਕਰਦੀ।
ਹੋਰ।
ਲਸਣ ਛਿੱਲਿਆ ਦੇ ਭੈਣ ਬਣ ਕੇ ਲੈ ਆਪਾਂ ਉਹ ਕਰੀਏ, ਲਾਹਾ ਲਈਏ ਭੈਣ ਦਾ,
ਲੈ ਲਸਣ ਛਿੱਲ। ਹਮ, ਦੋ ਗੇੜੇ ਮੈਂ ਮਾਰ ਗਈ ਤੇਰੇ ਕੋਲੇ।
ਲਸਣ ਛਿਲਾਈਏ। ਹੋਰ ਦੋ ਗੇੜੇ ਮੈਂ ਫਿਰ ਉਹਦੇ ਜੋਤ ਪਾਉਣ ਚਲੀ ਗਈ, ਉਦੋਂ ਲਵਲੀ ਤਾਂ ਘਰੀ ਸੀ ਨਾ।
ਹਾਂ। ਹੂੰ।
ਹੂੰ ਸਬਜ਼ੀ ਧਰਾਂ ਹਜੇ ਮੈਂ ਬੱਕਲੀਆਂ ਧਰਨੀਆਂ ਨੇ ਮੱਝ ਨੂੰ। ਆ ਤਾਂ ਜਮੀ ਇੱਕ ਮਿੰਟ ਵੀ ਟਾਈਮ ਨਹੀਂ ਮਿਲਿਆ, ਇੱਕ ਮਿੰਟ ਵੀ, ਜਮੀ ਥੱਕ ਗਈ। ਚਲੋ ਚੱਲ ਚਲੋ ਚੱਲ, ਦਸ ਗਿਆਰਾਂ ਵਜੇ ਚਾਹ ਪੀਤੀ ਵੇ, ਚਾਹ ਵੀ ਨਹੀਂ ਬਣਾਈ ਮੁੜ ਕੇ। ਠੀਕ ਆ,
ਤੂੰ ਕੀ ਕਹਿੰਦੀ, ਮੈਂ ਸ਼ਗਨ ਤੇ ਜਾ ਕੇ ਚਾਹ ਕੋਈ ਨੀ ਪੀ ਕੇ ਆਈ ਆਂ।
ਕਿਉਂ ਤੂੰ ਸ਼ਗਨ ਤੇ ਤਾਂ ਪੀ ਆਉਂਦੀ?
ਕਾਲੇ ਦੀ ਉੱਠੀ ਘਰਾਂ ਨੂੰ ਆ ਗਏ, ਚਾਹ ਪੀਤੀ ਨਹੀਂ, ਚਾਹ ਦੀ ਯਾਦ ਭੁੱਲ ਗਈ।
ਲੈ ਸ਼ਗਨ ਤੇ ਜਾ ਕੇ ਚਾਹ ਦੀ ਯਾਦ ਭੁੱਲ ਗਈ। ਲੈ ਘਰੇ ਤਾਂ ਭੁੱਲ ਜੇ, ਇਹ ਸ਼ਗਨ ਤੇ ਜਾ ਕੇ ਚਾਹ ਭੁੱਲ ਗਈ।
ਅੱਛਾ ਸਰ।
ਉੱਥੇ ਤਾਂ ਬਰਫੀ ਰਸਗੁੱਲੇ ਸੀ।
ਬਰਫੀ ਰਸਗੁੱਲੇ ਕੀ, ਉਹ ਤਾਂ ਹ- ਅਸੀਂ ਉਹਨਾਂ ਦੀ ਰਸਮ ਦੇਖਣ ਲੱਗ ਗਏ, ਉੱਥੇ ਤਾਂ ਪੀਲੇ ਹੀ ਪੀਲੇ ਸੂਟ ਪਾਏ ਹੋਏ ਸਾਰੀਆਂ ਦੇ। ਮੈਨੂੰ ਕਹਿੰਦੀ, ਹਾਂ, ਹੋਰ ਮੈਨੂੰ ਕਹਿੰਦੇ ਜਾ ਕੇ ਘਰੇ ਲਾਹ ਕੇ ਸੂਟ, ਹਰਾ ਸੂਟ ਪਾ ਗਈ ਸੀ, ਹਾਂ, ਕਹਿੰਦੇ ਲਾਹ ਕੇ ਤੇ ਪੀਲਾ ਸੂਟ ਪਾ ਕੇ ਆ।
ਤੇ ਹੁਣ ਲੈ ਨਾ ਨਵੀਂ ਰਿਵਾਜ ਹਲਦੀ ਦੇ ਪੀਲੇ ਸੂਟ ਪਾਉਣਗੇ। ਅੱਛਾ,
ਫਿਰ ਉਹ ਗੱਲਾਂ ਦੇ ਵਿੱਚ ਲੈ।
ਫਿਰ ਪੀਲਾ ਸੂਟ ਪਾ ਗਈ ਹੈ। ਇਹ ਸੋਮਾ ਵੀ ਗਈ ਸੀ?
ਫਿਰ ਪੀਲਾ ਸੂਟ ਪਾ ਕੇ ਗਈ ਨਾ, ਉਹ ਨਹੀਂ ਗਈ, ਉਹ ਸਾਗ ਬਣਾਉਂਦੀ ਸੀ।
ਅੱਛਾ, ਤੂੰ ਤੇ ਕਾਕੂ ਗਈ ਸੀ।
ਹਾਂ।
ਠੀਕ ਆ। ਕਿਹਨਾਂ ਦਾ ਵਿਆਹ ਸੀ ਆਪਣੇ?
ਉਹ ਖਟੀਕਾਂ ਦਾ।
ਅੱਛਾ, ਖਟੀਕਾਂ ਦਾ ਸੀਗਾ।
ਖਟੀਕਾਂ ਦਾ ਵਿਆਹ ਸੀ।
ਠੀਕ ਆ।
ਤੇ ਬਾਹਲੇ ਫੁੱਲ ਫਲ ਜਲਾਈ ਬੈਠੇ ਸੀਗੇ, ਸਜਾਈ ਹੋਏ।
ਇਹ ਤਾਂ ਬਾਹਲੇ ਵਿਹਾਰ ਚ ਕਰਦੇ ਨੇ ਹੋਰ ਹੀ ਨਾ, ਖਟੀਕ ਹੋਏ ਖਟਾਹੇ ਹੋਏ, ਇਹਨਾਂ ਦਾ ਤਾਂ ਹੋਰ ਹੀ ਹਿਸਾਬ ਦੇ ਵਿਹਾਰ ਹੁੰਦੇ ਨੇਗੇ।
ਹਾਂ ਹਾਂ। ਹਾਂ।
ਬਰਾਤ ਇਹਨਾਂ ਦੀ ਰਾਤ ਨੂੰ ਜਾਂਦੀ ਹੁੰਦੀ ਇਹਨਾਂ ਨਾਲ ਖਟੀਕਾਂ ਦੀ, ਢੇਹਾਂ ਦੀ।
ਹਾਂ, ਰਾਤ ਨੂੰ ਵਿਆਹ ਹੋਊਗਾ ਪੈਲਸ ਵਿੱਚ।
ਹਾਂ, ਇਹਨਾਂ ਦੇ ਰਾਤ ਦੇ ਵਿਆਹ ਹੁੰਦੇ ਨੇਗੇ।
ਹਾਂ।
ਹੋਰ ਅਜੇ ਮੈਂ ਮਹਿੰਦੀ ਲਵਾਉਣੀ ਹੈ, ਮਹਿੰਦੀ ਦਿੱਤੀ ਨੇ, ਕਹਿੰਦੀ ਮਹਿੰਦੀ ਲਾ ਲਵੇ।
ਅੱਛਾ, ਫਿਰ ਅੱਜ ਮੈਂ ਅੱਜ ਮੈਂ ਮਹਿੰਦੀ ਉਹ ਉਹਦੀ ਹਲਦੀ ਦੀ ਕਿ ਮਹਿੰਦੀ ਸੀ ਅੱਜ?
ਹਾਂ। ਹਲਦੀ ਦੀ, ਹਲਦੀ ਦੀ ਸਵੇਰੇ ਮਹਿੰਦੀ ਹੋਊਗੀ।
ਅੱਜ ਹਲਦੀ ਸੀ ਅੱਜ ਤਾਂ ਨਾ। ਅੱਛਾ, ਸਵੇਰੇ ਮਹਿੰਦੀ ਹੋਊਗੀ।
ਹੂੰ।
ਇਹ ਤਾਂ ਕਈ ਦਿਨ ਚਲਾਉਂਦੇ ਨੇ ਵਿਆਹ ਜਾਂ ਬਿਹਾਰ ਜੇ ਨਾ ਐਂ ਜੇ ਕਰਦੇ।
ਹੂੰ।
ਹੁਣ ਟਾਈਮ ਤਾਂ ਮੈਨੂੰ ਲੱਗਦਾ ਪੰਜ ਸਾਢੇ ਚਾਰ ਹੋ ਗਏ ਹੋਣਗੇ, ਪੌਣੇ ਪੰਜ, ਪੰਜ ਵੱਜਣ ਵਾਲੇ ਹੋਣਗੇ।
ਹੋਰ ਹੁਣ ਤਾਂ ਟਾਈਮ ਵੀ ਕੀ ਹੋ ਗਿਆ।
ਮੈਂ ਦਾਲ ਧਰਨ ਦਾ ਟਾਈਮ ਭੱਜ ਭੱਜ ਅਜੇ ਤਾਂ ਜਮੀ ਭੱਜ ਭੱਜ ਕੇ ਦਮ ਨਿਕਲ ਗਿਆ।
ਹੋਰ ਸਾਡੇ ਤਾਂ ਆਪ ਪੈਰ ਥੱਕੇ ਪਏ ਨੇ, ਪਹਿਲੇ ਗਏ ਫਿਰ ਆਏ, ਫੇਰ ਗਏ ਫੇਰ ਆਏ, ਇਹਨਾਂ ਨੇ ਥਕਾਤਾ ਤੁਰ ਤੁਰ ਕੇ।
ਹੋਰ ਪੈਰ ਮੇਰੇ ਤਾਂ ਪੈਰ ਦੁਖੀ ਜਾਂਦੇ ਨੇ, ਪਤਾ ਨਹੀਂ ਕੀ ਹੋ ਗਿਆ ਤੁਰਦੀ ਦਾ ਅੱਜ ਤਾਂ ਥੱਕੀ ਪਿਆ।
ਹਾਂ। ਹੂੰ।
ਬੈਠੇ ਹੁਣ ਬੈਠੇ ਸਬਜ਼ੀ ਕੱਟਣ ਲੱਗੀ।
ਹੂੰ।
ਹਲੇ ਮੈਂ ਬੱਕਲੀਆਂ ਧਰਨੀਆਂ ਨੇ ਮੱਝ ਨੂੰ, ਅੱਜ ਹਲੇ ਬੱਕਲੀਆਂ ਨਹੀਂ ਧਰੀਆਂ।
ਹੂੰ।
ਹੁਣ ਸਬਜ਼ੀ ਕੱਟਦਾ ਮਾਂ, ਚੱਲ ਬਹਿ ਕੇ ਦੋ ਮਿੰਟ ਸਬਜ਼ੀ ਧਰਦੀ, ਆਟਾ ਗੁੰਨ ਦੂੰਗੀ, ਫਿਰ ਧਾਰਾਂ ਕੰਨੀ ਜਾਊਂ।
ਹੋਰ ਉਹ ਮੈਂ ਤਾਂ ਅੱਜ ਜਾ ਕੇ ਹੁਣ ਦਵਾਈ ਵੀ ਅਸੀਂ ਬਣਾਉਣੀ ਹੈ ਬਵਾਸੀਰ ਦੀ।
ਅੱਛਾ,
ਹਾਂ।
ਲਿਆਂਦਾ ਸਮਾਨ ਬਾਜ਼ਾਰ ਚੋਂ?
ਸਮਾਨ ਲਿਆਂਦਾ, ਚੀਰੀਆਂ ਪਈਆਂ ਨੇ, ਮੂਲੀਆਂ 'ਚ ਭਰੀ ਪਈ ਹੈ ਦਵਾਈ।
ਅੱਛਾ, ਮੂਲੀਆਂ ਪੈਂਦੀਆਂ ਨੇ ਇਸ ਬਾਬਾ ਸੀਲ ਦੀ ਦਵਾਈ ਚ?
ਮੂਲੀਆਂ ਵਿੱਚ ਬਣਦੀ।
ਅੱਛਾ,
ਹਾਂ, ਬਵਾਸੀਰ ਦੀ ਦਵਾਈ ਮੂਲੀਆਂ 'ਚ ਬਣਦੀ ਹੈ, ਤਿਆਰ ਹੁੰਦੀ।
ਠੀਕ ਆ। ਮੂਲੀਆਂ ਕਿੱਥੋਂ ਲਿਆਉਣੀ ਹੁੰਦੀ ਆ?
ਮੂਲੀਆਂ ਅੱਡੇ ਤੋਂ ਲਿਆਂਦੀਆਂ ਸੀ।
ਕੈ ਰੁਪਏ ਕਿੱਲੋ ਦਿੰਦੇ ਨੇ?
ਮੁੰਡਾ ਲਿਆਉਂਦਾ ਸੀ ਤਾਂ ਮੈਨੂੰ ਪਤਾ ਨਹੀਂ ਕਿ।
ਅੱਛਾ, ਮੂਲੀਆਂ ਤਾਂ ਸਾਡੇ ਲੈ ਜੀ ਇੱਕ ਦਿਨ।
ਹਾਂ, ਉਹ ਫਿਰ ਅੱਜ ਬਣਾਵਾਂਗੇ।
ਅੱਛਾ।
ਹਾਂ, ਐ ਤਾਂ ਦਵਾਈਆਂ ਦਵਾਵਾ ਮੈਂ ਜਾਣਦੀ ਹਾਂ ਕਾਫੀ।
ਅੱਛਾ, ਠੀਕ ਆ।
ਹਾਂ।
ਲਈ ਆ ਭੈਣ ਦਾ ਨਾ ਆਪਾਂ ਵੀਡੀਓ ਬਣਾਈ ਸੀ ਇੱਕ ਦਿਨ, ਇਹ ਦਵਾਈਆਂ ਜਾਣਦੀ ਆ।
ਹਾਂ।
ਇਹਦੀ ਫਿਰ ਆਪਾਂ ਇਹ ਤੋਂ ਡਿਟੇਲ ਲਵਾਂਗੇ ਸਾਰੀ। ਇਹ ਕਹਿੰਦੀ ਵੀ ਮੈਂ ਬਾਬਾ ਸੀਲ ਦੀਆਂ ਹੋਰ ਚੀਜ਼ਾਂ ਦੀ ਦਵਾਈਆਂ ਸਾਰੀਆਂ ਤਿਆਰ ਕਰਦੇ ਨੇ ਘਰੇ ਇਹ ਦੇਸੀ ਦਵਾਈਆਂ। ਆ ਹੁਣ ਕਹਿੰਦੇ ਮੂਲੀਆਂ ਵਿੱਚ ਬਣਦੀ ਆ, ਮੂਲੀਆਂ ਦੇ ਵਿੱਚ ਪਾ ਕੇ ਉਹ।
ਹੂੰ। ਹਾਂ, ਮੂਲੀਆਂ ਵਿੱਚ ਪਾ ਕੇ ਫਿਰ ਉਹ ਆਪਣਾ ਅੱਗ ਦਾ ਮੱਚ ਜਿਹਾ ਪਾ ਕੇ ਤੇ ਅੰਗਾਰੇ ਬਣਾ ਕੇ ਉਹਦੇ ਵਿੱਚ ਬਣਦੀਆਂ ਨੇ।
ਅੱਛਾ, ਹੋ ਹੋਰ ਵੀ ਚੀਜ਼ਾਂ ਪੈਂਦੀਆਂ ਹੋਣਗੀਆਂ ਵਿੱਚ ਕਈ।
ਹਾਂ, ਹੋਰ ਵੀ ਦਵਾਈਆਂ ਪੈਂਦੀਆਂ ਨੇ।
ਹੂੰ।
ਤੇ ਬਵਾਸੀਰ ਦੀ ਪੱਕੀ ਦਵਾਈ ਬਣਦੀ ਹੈ।
ਅੱਛਾ,
ਹਾਂ, ਕਈ ਨੂੰ ਦਿੱਤੀ ਹੈ, ਕਈ ਅਮਜਾਇਆ।
ਹੋਰ ਇਹ ਕਾਫੀ ਸਾਲਾਂ ਤੋਂ ਕੰਮ ਕਰਦੇ ਨੇ, ਕਈ ਸਾਲ ਹੋ ਗਏ ਇਹਨਾਂ ਨੂੰ ਦਵਾਈ ਦਿੰਦਿਆਂ ਨੂੰ।
ਹਾਂ,
ਮੈਨੂੰ ਲੱਗਦਾ ਤਾਂ ਖਾਸੇ ਸਾਲ ਹੋ ਗਏ ਹਨਾ।
ਖਾਸੇ ਵੀਹ ਪੱਚੀ ਸਾਲ ਹੋ ਗਏ ਨਾ।
ਹਾਂ,
ਤੇ ਹੋਰ ਆਪਾਂ ਵੀ ਅ, ਇਲਾਜ ਕਰ ਲਈਦਾ ਜਨਾਨੀਆਂ ਦਾ।
ਠੀਕ ਹੈ, ਠੀਕ ਹੈ।
ਤੇ ਜਿਨ੍ਹਾਂ ਨੂੰ ਬੱਚਾ ਨਹੀਂ ਹੁੰਦਾ,
ਅੱਛਾ, ਉਹ ਵੀ ਦੱਸਦੀ ਆ ਤੂੰ।
ਵੀਹ ਵੀਹ ਸਾਲ ਪੰਦਰਾਂ ਸਾਲਾਂ ਦਾ ਵੀ ਬੱਚਾ ਹੋ ਜਾਂਦਾ, ਮੈਂ ਕਈ ਕੇਸ ਕੀਤੇ ਨੇ।
ਅੱਛਾ, ਉਹ ਵੀ ਦਵਾਈ ਦਿੰਦੀ ਆ ਤੂੰ?
ਹੂੰ। ਹਾਂ, ਉਹ ਵੀ ਦਿੰਦੀ ਹਾਂ ਦਵਾਈ, ਇਲਾਜ ਵੀ ਕਰਨੀ ਆ।
ਠੀਕ ਆ।
ਜਿਵੇਂ ਬੱਚੇ ਨਹੀਂ ਹੁੰਦੇ ਤੇ ਦਵਾਈ ਧਰਨੀ ਆ ਅੰਦਰ, ਯਾਨੀ ਜੋਨੀ ਵਿੱਚ ਕੋਈ ਫਰਕ ਹੁੰਦਾ ਹੈ।
ਠੀਕ ਆ। ਠੀਕ ਆ, ਠੀਕ ਆ।
ਤੇ ਲਕੋਰੀਏ ਦੀ ਵੀ ਦਿੰਦੀ ਹਾਂ ਦਵਾਈ, ਕਿਸੇ ਵੀ ਤਰ੍ਹਾਂ ਦਾ ਲਕੋਰੀਆ ਹੋਵੇ।
ਅੱਛਾ।
ਤੇ ਉਹ ਵੀ ਇਲਾਜ ਬੱਚੇ ਵਾਲਾ ਵੀ ਕਰਨੀ ਆ, ਦੂਜੀਆਂ ਦਵਾਈਆਂ ਵੀ ਦਿੰਦੀ ਹਾਂ, ਗੋਡੇ ਯੂਰੀਆ ਹੋਵੇ ਗੋਡੇ ਦੁਖਦੇ ਵੀ ਦੇਣੀ ਆ।
ਗੋਡੇ ਦੁਖਦੇ ਦੀ ਵੀ ਦਿੰਦੇ ਆ? ਅੱਛਾ।
ਹੋਰ ਆਪਣੇ
ਗੋਡੇ ਦੀ ਦਵਾਈ ਬਾਹਲੀ ਗਰਮ ਤਾਂ ਨਹੀਂ ਹੈਗੀ ਦਵਾਈ?
ਨਾ, ਠੰਡੀ ਦਵਾਈ ਹੈ ਵਧੀਆ। ਹੋਰ ਵੀ ਕੋਈ ਵੀ ਵਧੀਆ।
ਮੈਂ ਗੋਡੇ ਕਈ ਕਹਿੰਦੇ ਨੇ ਗੋਡੇ ਦੁਖਦੇ ਨੇ।
ਗੋਡੇ ਦੁਖਦੇ ਨੇ, ਯੂਰੀਆ ਬਣਦਾ, ਚੀਸਾਂ ਪੈਂਦੀਆਂ ਨੇ, ਸਾਰੀ ਦਵਾਈ ਦਿੰਦੀ ਹਾਂ। ਸੋਜਾ ਆ ਜਾਂਦਾ ਹੈ ਅੰਦਰ।
ਆ ਮੇਰੇ ਪੈਰ ਦੁਖਦੇ ਨੇ, ਮੇਰੇ ਕਾਹਤੋਂ ਦੁਖਦੇ ਨੇ ਪੈਰ? ਕਿ ਤੁਰਾ ਫੇਰਾ ਬਾਹਲਾ ਰਹਿੰਦਾ ਗਾ?
ਇਹ ਤੋਰਾ ਫੇਰਾ ਲੈਂਦਾ ਵੀ ਉਹ ਇਨਫੈਕਸ਼ਨ ਕਰਕੇ ਦੁਖਣ ਲੱਗ ਜਾਂਦੇ ਨੇ, ਵੀ ਅੰਦਰ ਇਨਫੈਕਸ਼ਨ ਬਣ ਜਾਂਦੀ ਹੈ ਤੇ ਉਹਦੇ ਨਾਲ ਦੁਖਣ ਲੱਗ ਜਾਂਦੇ ਨੇ।
ਅੱਛਾ।
ਹਾਂ, ਤੇ ਯੂਰੀਏ ਕਰਕੇ ਜਾਂ ਸ਼ੂਗਰ ਦੀ ਸ਼ਿਕਾਇਤ ਹੋਵੇ ਤਾਂ ਵੀ ਦੁਖਦੇ ਨੇ।
ਮਤਲਬ ਜਿਵੇਂ ਸਰੀਰ ਐ ਥੱਕ ਜਾਂਦੇ ਆ। ਯੂਰੀਆ ਤਾਂ ਮੈਨੂੰ ਦੋ ਚਾਰ ਦੋ ਦੋ ਤਿੰਨ ਕੁ ਪੁਆਇੰਟ ਹੀ ਹੁੰਦਾ, ਬਾਹਲਾ ਨਹੀਂ ਹੁੰਦਾ ਹੈਗਾ।
ਹਾਂ ਹਾਂ। ਹੋਰ ਆਪਾਂ ਇਹ ਭੈਣਾਂ ਦਾ ਕਈ ਇਲਾਜ ਕੀਤੇ ਨੇ ਮੈਂ।
ਠੀਕ ਆ।
ਪੰਦਰਾਂ ਸਾਲ ਦਾ ਪਹਿਲੇ ਨੰਬਰ ਤੋਂ ਪੰਦਰਾਂ ਸਾਲ ਦਾ ਬਠਿੰਡੇ ਦਿਉਣ ਪਿੰਡ 'ਚ, ਦਿਉਣ ਪਿੰਡ ਹੈਗਾ, ਉੱਥੇ ਕੀਤਾ ਇਲਾਜ ਮੈਂ।
ਅੱਛਾ। ਅੱਛਾ।
ਬਠਿੰਡੇ ਕੋਲੇ ਦਿਉਣ ਪਿੰਡ ਹੈਗਾ।
ਹੂੰ।
ਪੰਦਰਾਂ ਸਾਲ ਹੋ ਗਏ ਸੀ, ਵੱਡੇ ਵੱਡੇ ਡਾਕਟਰਾਂ ਕੋਲੋਂ ਕਹਿੰਦੇ ਨਹੀਂ ਇਲਾਜ ਹੋਇਆ। ਪਰ ਮੈਂ ਪਹਿਲੇ ਹੱਲੇ ਹੀ ਦੇਖ ਕੇ ਵੀ ਪਹਿਲੀ ਵਾਰੀ ਦੇਖਿਆ ਉਹਨੂੰ, ਚੈੱਕ ਕੀਤਾ, ਚੈੱਕ ਕਰਕੇ ਮੈਂ ਆਖਿਆ ਜਵਾਕ ਹੋਵੇਗਾ, ਗਰੰਟੀ ਦਾ ਹੋਵੇਗਾ।
ਅੱਛਾ।
ਤੇ ਪਹਿਲੇ ਦਵਾਈ ਦਿੱਤੀ ਆਪਾਂ ਉਹਨੂੰ, ਚੈੱਕ ਕੀਤਾ, ਫਿਰ ਦਵਾਈ ਦਿੱਤੀ, ਫਿਰ ਦਵਾਈ ਅੰਦਰ ਰੱਖੀ, ਫਿਰ ਰੱਖ ਕੇ ਉਹਨੂੰ ਸੈੱਟ ਕਰਕੇ ਦੂਜੇ ਦੂਜੇ ਮਹੀਨੇ ਮਤਲਬ ਉਹਨੂੰ
ਠੀਕ ਹੋ ਗਈ ਉਹ?
ਠੀਕ ਹੋ ਗਈ, ਬੱਚਾ ਹੋ ਗਿਆ ਉਹਨੂੰ, ਨੌਵੇਂ ਮਹੀਨੇ ਬੱਚਾ ਹੋ ਗਿਆ।
ਠੀਕ।
ਹੂੰ। ਹੋਇਆ ਵੀ ਮੁੰਡਾ ਸੀਗਾ।
ਚਲੋ ਇਹ ਆਪਣੇ ਦਵਾਈਆਂ ਬਾਰੇ ਦੱਸਦੇ ਨੇਗੇ ਵੀ ਦਵਾਈਆਂ ਦਿੰਦੇ ਆ ਸਾਰੇ ਤਰ੍ਹਾਂ ਦੀਆਂ, ਫਿਰ ਆਪਾਂ ਇਹਨਾਂ ਦੀ ਇੱਕ ਦਿਨ ਵੀਡੀਓ ਬਣਾਵਾਂਗੇ ਵੀ ਕਿਵੇਂ ਕਿਵੇਂ ਕੀ ਦਵਾਈਆਂ।
ਹਾਂ।
ਉਹ ਤੁਹਾਨੂੰ ਦੱਸੀ ਜਾਂਦੀ ਵੀ ਸਾਰੀਆਂ ਦਵਾਈਆਂ ਨਾ ਇਹ ਘਰੇ ਤਿਆਰ ਕਰਦੇ ਨੇ, ਦੇਸੀ ਦਵਾਈਆਂ। ਲਈ ਆਪਾਂ ਸਬਜ਼ੀ ਤੜ ਕੱਟ ਲਈ, ਆਪਾਂ ਧਰਦੀ ਕਰਾਂ, ਫਿਰ ਆਪਾਂ ਲੇਟ ਹੋਈ ਜਾਂਦਾ ਕੰਮ ਨੂੰ ਨਾ, ਇੰਨੇ ਨਾ ਆਪਾਂ ਧਾਰਾਂ ਦਾ ਟਾਈਮ ਹੋ ਗਿਆ, ਫਿਰ ਆਪਾਂ ਧਾਰਾਂ ਚੁਣਿਆ। ਚਲੋ ਜੀ, ਆਪਾਂ ਤੁਹਾਨੂੰ ਠਹਿਰ ਕੇ ਮਿਲਦੇ ਹਾਂ ਫਿਰ। ਲਓ ਜੀ, ਆਪਾਂ ਸਬਜ਼ੀ ਧਰ ਦਈਏ। ਸਬਜ਼ੀ ਧਰ ਕੇ ਆਪਾਂ ਆਟਾ ਆਟਾ ਗੁੰਨ ਦਈਏ। ਅੱਜ ਆਪਾਂ ਲੇਟ ਹੋ ਗਏ ਕੰਮ ਨੂੰ। ਪਾਣੀ ਤੇ ਤੇਲ ਗਰਮ ਹੋ ਜਾਣਾ, ਆਪਾਂ ਪਾਉਣੇ ਲਸਣ ਗੰਢਾ। ਇਹ ਸਬਜ਼ੀ ਆਪਾਂ ਨੇ ਧਰ ਲਈ, ਪਾ ਦੀ ਆਪਾਂ ਇਹਦੇ ਵਿੱਚ ਧਨੀਆ। ਭੱਜੋ ਭੱਜ ਕੰਮਾਂ ਦੇ, ਮੈਂ ਗੁੰਦਾ ਆਟਾ ਕਰਾਂ, ਫਿਰ ਚੱਲਾਂਗੇ ਧਾਰਾਂ ਕੰਨੀ। ਆ ਤਾਂ ਕੰਮ ਵਾਲੀ ਦੇ ਨਾ ਸਾਰਾ ਦਿਨ ਇਹ ਜਲ ਜਾਇਆ ਕੰਮ। ਜਦੋਂ ਸਾਢੇ ਪੰਜ ਹੋ ਗਏ, ਪੌਣੇ ਛੇ, ਹਜੇ ਤੱਕ ਕਿਤੇ ਖੜਨ ਵੇਲਾ ਨਹੀਂ ਹੋਇਆ ਹੈਗਾ। ਇੱਕ ਕੰਮ ਸਾਰੇ ਵਿੱਢ ਲਏ ਮੈਂ ਅੱਜ। ਆਪਾਂ ਪੰਜ ਚਾਰ ਕੁ ਮਿੰਟ ਨੂੰ ਸੇਕ ਲੱਗ ਜੂਗਾ। ਧਨੀਆ ਪਾਤਾ, ਹੁਣ ਚਿਰ ਨਾ ਆਪਾਂ ਆਟਾ ਗੁੰਨ ਲਈਏ। ਆਟਾ ਗੁੰਨ ਕੇ ਫਿਰ ਆਪਾਂ ਚੱਲਦੇ ਹਾਂ। ਚਲੋ ਜੀ, ਅੱਜ ਦੀ ਵੀਡੀਓ ਦਾ ਇੱਥੇ ਹੀ ਕਰਦੇ ਹਾਂ, ਮਿਲਦੇ ਹਾਂ ਨੈਕਸਟ ਵਲੌਗ ਨਾਲ।